ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਸੋਮਵਾਰ, ਗਿਆਰਾਂ ਅਗਸਤ ਦੋ ਹਜ਼ਾਰ ਪੱਚੀ, ਸ਼ਾਮ ਦੇ ਤਕਰੀਬਨ ਸਾਢੇ ਛੇ ਵੱਜ ਚੁੱਕੇ ਆ। ਦੋਸਤੋ, ਤੁਹਾਡੇ ਨਾਲ YouTube ਦੇ ਜ਼ਰੀਏ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਕਰਨ ਲੱਗੇ ਆ। ਇਹ ਸ਼ੁਰੂਆਤ ਮਿਲੀ ਹੈ ਜੀ ਜੋ ਆਪਣੇ ਸਾਈਕਲਿਸਟ ਵੀਰ ਬਾਈ ਘੁੱਦਾ ਜੀ ਤੇ ਦੇਵ ਕਰਾਈ ਵਾਲਾ, ਉਹਨਾਂ ਨੂੰ ਵੇਖ ਕੇ ਮਨ ਦੇ ਵਿੱਚ ਇੱਕ ਫੁਰਨਾ ਫੁਰਿਆ ਕਿ ਕਿਉਂ ਨਾ ਆਪਾਂ ਵੀ Cycling ਸ਼ੁਰੂ ਕਰੀਏ। ਉਸ ਮੰਤਵ ਨੂੰ ਮੁੱਖ ਰੱਖਦੇ ਹੋਏ ਜਾਂ ਉਹਨਾਂ ਕੋਲੋਂ ਪ੍ਰੇਰਿਤ ਹੋ ਕੇ ਅਸੀਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਏ, ਇੱਕ ਸਾਈਕਲ ਖਰੀਦਿਆ ਏ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਜ ਉਸ ਸਾਈਕਲ ਦੇ ਬਾਰੇ, ਜੋ ਸਾਈਕਲ ਖਰੀਦਿਆ ਹੈ ਉਹਦੇ ਬਾਰੇ ਦੱਸਾਂਗੇ ਜੀ। ਦੋਸਤੋ, ਇੱਕ ਨਵੀਂ ਸ਼ੁਰੂਆਤ ਕਰਨ ਦੇ ਲਈ ਕੁਛ ਨਾ ਕੁਛ ਇਨਸਾਨ ਨੂੰ ਕਰਨਾ ਪੈਂਦਾ ਹੈ। ਉਸੇ ਮਕਸਦ ਨੂੰ ਮੁੱਖ ਰੱਖਦਿਆਂ ਦਾਸ ਨੇ ਵੀ ਇੱਕ ਮਤਲਬ ਸਾਈਕਲ ਖਰੀਦਿਆ ਹੈ। ਇਹ ਸਾਈਕਲ ਹੈ ਜੀ ਰੈਲੇ ਕੰਪਨੀ ਦਾ ਸਾਈਕਲ ਹੈ ਇਹ, ਔਰ ਇਹਦਾ ਮਾਡਲ ਨੰਬਰ ਹੈ ਜੋ ਉਹ ਹੈ ਟੈਰਨ ਦਸ, ਟੈਰਨ ਦਸ ਮਾਡਲ ਹੈ ਇਹਦਾ। ਜਿੰਨੀ ਕੁ ਮੈਨੂੰ ਨੌਲੇਜ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਇਸ ਚੀਜ਼ ਬਾਰੇ ਕਿ ਇਹਦੇ ਵਿੱਚ ਕੀ ਕੀ ਫੀਚਰ ਨੇ। ਇਹ ਡਬਲ ਡਿਸਕ ਬ੍ਰੇਕ ਹੈ, ਅੱਗੇ ਪਿੱਛੇ ਵੀ ਔਰ ਅੱਗੇ ਵੀ ਡਬਲ ਡਿਸਕ ਬ੍ਰੇਕ। ਜੋ ਇਹਦਾ ਸਸਪੈਂਸ਼ਨ ਹੈ ਉਹ ਲੌਕ ਆਊਟ ਔਰ ਰੀਲੋਡ ਦਾ ਆਪਸ਼ਨ ਇਹਦੇ ਵਿੱਚ। ਇਹਦੇ ਵਿੱਚ ਪਰਫੈਕਟ ਪ੍ਰੋ ਦਾ ਜੋ ਸਸਪੈਂਸ਼ਨ ਆ ਉਹ ਲੱਗਿਆ ਹੋਇਆ ਹੈ, ਔਰ ਜੋ ਬ੍ਰੇਕਾਂ ਨੇ ਇਹਦੇ ਵਿੱਚ ਹਾਈਡ੍ਰੋਲਿਕ ਬ੍ਰੇਕਾਂ ਨੇ, ਲੋਗਨ ਕੰਪਨੀ ਦੀਆਂ ਬ੍ਰੇਕਾਂ ਜੋ ਲੱਗੀਆਂ ਇਹਦੇ ਵਿੱਚ। ਇਸ ਤੋਂ ਬਾਅਦ ਜੋ ਇਹ ਸਾਈਕਲ ਹੈ ਇਹ ਫੁੱਲ ਐਲੂਮੀਨੀਅਮ ਬਾਡੀ ਦੇ ਵਿੱਚ ਹੈ ਫੁੱਲ। ਇਹਦੇ ਵਿੱਚ ਕਿਤੇ ਵੀ ਲੋਹੇ ਦਾ ਜਾਂ ਸਟੀਲ ਦਾ ਯੂਜ਼ ਨਹੀਂ ਕੀਤਾ ਗਿਆ। ਸਿਰਫ ਇੱਕ ਜੋ ਇਹਦੇ ਪੈਡਲ ਨੇ ਇਹ ਵਾਲੇ, ਇਹ ਸਿਰਫ ਪੀ ਵੀ ਸੀ ਦੇ ਨੇ। ਇੱਥੋਂ ਤੱਕ ਜੋ ਇਹਦੀ ਕਰੈਂਕ ਹੈ, ਇਹ ਜੋ ਕਰੈਂਕ ਹੈ ਇਹ ਵੀ ਐਲੂਮੀਨੀਅਮ ਦੀ ਹੈ। ਇਹਦੇ ਵਿੱਚ ਜੋ ਫਰੰਟ ਜੋ ਮਤਲਬ ਜੋ ਇਹਦੇ ਗੇਅਰ ਨੂੰ ਸ਼ਿਫਟ ਕਰਦਾ ਹੈ ਉਹ ਲੱਗਾ ਜੀ ਇਹਦੇ ਵਿੱਚ ਸ਼ਿਮਾਨੋ ਟਰਨੀ ਦਾ, ਔਰ ਜੋ ਬੈਕ ਦੇ ਵਿੱਚ ਜੋ ਰੀਅਰ ਰੀਅਰ ਡਿਰੇਲਰ ਲੱਗਿਆ ਹੋਇਆ ਹੈ ਉਹ ਲੱਗਾ ਹੈ ਜੀ ਸ਼ਿਮਾਨੋ ਆਲਟਸ ਦਾ। ਇਹਦੇ ਵਿੱਚ ਅੱਠ ਗੇਅਰ ਪਿੱਛੇ ਨੇ ਤੇ ਅੱਗੇ ਤਿੰਨ ਗੇਅਰ ਨੇ, ਅੱਠ ਦੇ ਟੋਟਲ ਇਹ ਚੌਵੀ ਗੇਅਰ ਨੇ ਸਾਈਕਲ ਦੇ ਵਿੱਚ। ਇਸ ਸਾਈਕਲ ਨੂੰ ਖਰੀਦਣ ਤੋਂ ਬਾਅਦ ਤਕਰੀਬਨ ਮੈਂ ਪੰਜ ਸੌ ਕਿਲੋਮੀਟਰ ਚਲਾ ਚੁੱਕਿਆ ਮੈਂ। ਮੈਂ ਚਲਾਈ ਦੇ ਵਿੱਚ ਸਾਈਕਲ ਬਹੁਤ ਜ਼ਿਆਦਾ ਸਮੂਥ ਹੈ। ਕਈਆਂ ਨੇ ਇਹ ਵੀ ਰეკਮੈਂਡ ਕੀਤਾ ਕਿ ਤੁਸੀਂ ਬਿਟਵਿਨ ਦਾ ਸਾਈਕਲ ਲਓ, ਸ਼ਨੈਲ ਦਾ ਲਓ, ਕਾਫੀ ਹੋਰ ਕੰਪਨੀ ਜਿਨ੍ਹਾਂ ਬਾਰੇ ਮਤਲਬ ਮੈਨੂੰ ਪਹਿਲੀ ਵਾਰ ਸੁਣਨ ਨੂੰ ਮਿਲਿਆ। ਪਰ ਜੋ ਆਪਾਂ ਦੇਸੀ ਸਾਈਕਲ ਖਰੀਦਦੇ ਹਾਂ ਹੋਰ ਕੰਪਨੀਆਂ ਦੇ ਤਕਰੀਬਨ ਪੰਜ ਜਾਂ ਛੇ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਅੱਜ ਕੱਲ੍ਹ ਉਹ ਵੀ ਆਉਂਦਾ ਹੈ। ਉਹਨਾਂ ਸਾਈਕਲਾਂ ਦੇ ਮੁਕਾਬਲੇ ਇਹ ਜਿਹੜਾ ਸਾਈਕਲ ਹੈ ਇਹ ਚੱਲਣ ਦੇ ਵਿੱਚ ਬਹੁਤ ਹੀ ਜ਼ਿਆਦਾ ਰੈਲਾ ਹੈ।
ਵੈਸੇ ਇਹਨੂੰ ਇਹ ਕਹਿ ਦਿੰਦੇ ਨੇ ਕਿ ਜੋ ਇਹ ਸਾਈਕਲ ਨੇ, ਇਹ ਮਾਊਂਟੇਨ ਸੀਰੀਜ਼, ਮਤਲਬ ਕਿ ਇਹ ਐਮ ਟੀ ਬੀ ਬਾਈਕ ਹੈ ਇਹਨੂੰ ਕਹਿੰਦੇ ਆ। ਮਤਲਬ ਜ਼ਿਆਦਾ ਇਹਦੀ ਜਿਹੜੀ ਵਰਤੋਂ ਆ ਜਿਹੜੀ ਜ਼ਿਆਦਾ, ਉਹ ਜੋ ਸਾਈਕਲਿਸਟ ਨੇ ਜੋ ਟੂਰ ਕਰਨ ਵਾਸਤੇ ਕਰਦੇ ਨੇ, ਉਹ ਮਾਊਂਟੇਨ ਦੇ ਵਿੱਚ, ਜਿਵੇਂ ਘੁੱਦਾ ਵੀਰ ਦੇਵ ਕਰਾਈ ਵਾਲਾ, ਹੁਣੇ ਇੱਕ ਗੁਰਬਰਾੜ ਵੀ ਗੁਰਬਰਾੜ ਵੀਰ ਜੋ ਉਹ ਵੀ Cycling ਕਰ ਰਹੇ ਨੇ, ਤੇ ਉਹਨਾਂ ਕੋਲੋਂ ਪ੍ਰੇਰਿਤ ਹੋ ਕੇ ਆਪਾਂ ਵੀ ਸੋਚਿਆ ਕਿ ਕਿਉਂ ਨਾ ਡੇਲੀ ਦਸ ਜਾਂ ਪੰਦਰਾਂ ਕਿਲੋਮੀਟਰ ਸਾਈਕਲ ਚਲਾਇਆ ਜਾਵੇ ਤੇ ਉਸ ਤੋਂ ਬਾਅਦ ਪੰਜਾਬ ਟੂਰ ਤੇ ਨਿਕਲਾਂਗੇ। ਇਹ ਦੋਸਤੋ ਸਾਈਕਲ ਹੈ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਹਾਨੂੰ ਇਹ ਸਾਈਕਲ ਕਿਵੇਂ ਦਾ ਲੱਗਿਆ ਤੇ ਇਹਦੇ ਬਾਰੇ ਦੱਸਿਓ ਜ਼ਰੂਰ। ਬਾਕੀ ਇਹ ਜੋ ਇਹਦੇ ਸ਼ੌਕਰ ਨੇ, ਇਹ ਵੀ ਉਹਨਾਂ ਨੇ ਦੱਸਿਆ ਕਿ ਜੋ ਆਉਂਦੇ ਨੇ, ਵੈਸੇ ਤਾਂ ਆਉਂਦੇ ਨੇ ਕਿ ਜੋ ਨਾਰਮਲ ਕਲਰ ਆਉਂਦਾ ਇਹ ਕਿਹੜੇ ਵਾਲਾ, ਜੋ ਚਾਂਦੀ ਰੰਗਾ ਹੁੰਦਾ ਹੈ ਜੋ, ਇਹ ਗੋਲਡਨ ਕਲਰ ਦੇ ਵਿੱਚ ਨੇ ਇਹਦੇ। ਇਹ ਜਿਹੜਾ ਹੈ ਇਹਦਾ ਇਹ ਇਹ ਲੌਕ ਇਨ ਆਊਟ ਜੋ ਹੈ ਇਹਦਾ, ਇਹ ਇਹ ਤੋਂ ਕਰ ਸਕਦੇ ਇਹਨਾਂ ਨੂੰ। ਮਤਲਬ ਜੇ ਪਲੇਨ ਦੇ ਵਿੱਚ ਤੁਸੀਂ ਚਲਾ ਰਹੇ ਹੋ ਤਾਂ ਇਹਦੀ ਜ਼ਰੂਰਤ ਨਹੀਂ ਹੈ ਇਹਨਾਂ ਨੂੰ ਸ਼ੌਕਰਾਂ ਨੂੰ ਯੂਜ਼ ਕਰਨ ਦੀ, ਇਹਦੇ ਨਾਲ ਜ਼ੋਰ ਜ਼ਿਆਦਾ ਲੱਗਦਾ ਹੈ। ਪਰ ਜੇ ਤੁਸੀਂ ਮਾਊਂਟੇਨ ਦੇ ਵਿੱਚ ਜਾ ਕੇ ਸਾਈਕਲ ਚਲਾ ਰਹੇ ਹੋ ਤਾਂ ਇਹਨਾਂ ਨੂੰ ਖੋਲ੍ਹ ਕੇ ਰੱਖੋ, ਉਹਦੇ ਨਾਲ ਕੀ ਆ, ਜੋ ਇਹਦਾ ਸ਼ੌਕ ਲੱਗਦਾ ਹੈ, ਧੱਕਾ ਲੱਗਦਾ ਸਾਈਕਲ ਨੂੰ, ਉਹ ਇਹ ਅਬਜ਼ਰਵ ਕਰਦੇ ਨੇ ਵਧੀਆ। ਬਾਕੀ ਇਹਦਾ ਜੋ ਟੋਟਲ ਜੋ ਫਰੇਮ ਹੈ ਇਹਦਾ, ਮਤਲਬ ਜੋ ਫਰੇਮ ਹੈ ਇਹਦਾ ਉਹ ਹੈਗਾ ਉਨੱਤੀ ਇੰਚ ਦਾ। ਮੋਸਟਲੀ ਪੰਜ ਫੁੱਟ ਨੌ ਇੰਚ, ਦਸ ਇੰਚ, ਗਿਆਰਾਂ ਜਾਂ ਛੇ ਫੁੱਟ ਤੱਕ ਦਾ ਜਿਹੜਾ ਫਰੇਮ ਆ, ਇਹ ਫਰੇਮ ਉਸ ਹਾਈਟ ਵਾਸਤੇ ਠੀਕ ਰਹਿੰਦਾ ਹੈ। ਜੋ ਮੇਰੀ ਹਾਈਟ ਆ ਉਹ ਪੰਜ ਫੁੱਟ ਗਿਆਰਾਂ ਇੰਚ ਹੈ ਮੇਰੀ ਹਾਈਟ ਜੋ। ਬਾਕੀ ਦੋਸਤੋ ਦੇਖ ਕੇ ਦੱਸਿਓ ਸਾਈਕਲ ਬਾਰੇ, ਆਪਣੇ ਰਾਏ ਸੁਝਾਅ ਜ਼ਰੂਰ ਦਿਓ। ਤੇ ਬਾਕੀ ਜੋ ਚੈਨਲ ਆ ਮੇਰਾ ਉਹਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਔਰ ਕਮੈਂਟ ਵੀ ਕਰਿਓ ਔਰ ਲਾਈਕ ਵੀ ਜ਼ਰੂਰ ਕਰਿਓ। ਅੱਜ ਦੇ ਵਲੌਗ ਵਿੱਚ ਇੰਨਾ ਹੀ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਫਸਟ ਟਾਈਮ ਵਲੌਗ ਬਣਾਇਆ ਹੈ, ਜੇ ਬੋਲਣ ਦੇ ਵਿੱਚ ਕੋਈ ਗਲਤੀ ਰਹਿ ਗਈ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤਕਰੀਬਨ ਵੀਹ ਕਿਲੋਮੀਟਰ ਦਾ ਸਫ਼ਰ ਹੈ ਜੋ ਪੂਰਾ ਹੋਣ ਵਾਲਾ ਹੈ। ਕੋਸ਼ਿਸ਼ ਜਾਰੀ ਹੈ ਔਰ ਇਦਾਂ ਹੀ ਜਾਰੀ ਰਹੇਗੀ। ਪਲੀਜ਼ ਸਪੋਰਟ ਜ਼ਰੂਰ ਕਰਿਓ। ਧੰਨਵਾਦ।